ਲੱਕ ਦਰਦ, ਚੂਲੇ 'ਚ ਦਰਦ, ਸ਼ੈਟਿਕਾ ਪੇਨ, ਪਿਰੀਫਾਰਮਿਸ ਸਿੰਡਰੋਮ। ਧਿਆਨ ਨਾਲ ਦੇਖੋ, ਲੱਕ 'ਚ ਦਰਦ ਹੈ, ਸ਼ੈਟਿਕਾ ਦਾ ਦਰਦ ਹੈ ਔਰ ਪਿਰੀਫਾਰਮਿਸ ਸਿੰਡਰੋਮ ਹੈ, ਚੂਲੇ ਤੋਂ ਦਰਦ ਥੱਲੇ ਜਾ ਰਿਹਾ ਹੈ। ਇਸ ਦੌਰਾਨ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ, ਪਰ ਕਿਹੜੀ ਕਸਰਤ ਕਦੋਂ ਕਰਨੀ ਚਾਹੀਦੀ ਆ, ਇਹ ਵੀ ਜਾਣਨਾ ਬੜਾ ਜ਼ਰੂਰੀ ਹੈ। ਦੋ ਟੈਸਟ ਕਰਾਂਗੇ ਜਿਸ ਨੂੰ ਕਿਹਾ ਜਾਂਦਾ ਰੇਂਜ ਆਫ ਮੋਸ਼ਨ ਟੈਸਟ। ਅਗਰ ਤੁਸੀਂ ਅੱਗੇ ਨੂੰ ਝੁਕ ਰਹੇ ਹੋ, ਤੁਹਾਡੇ ਦਰਦ ਸ਼ੁਰੂ ਹੋ ਗਿਆ, ਤਾਂ ਕਿਹੜੀ ਕਸਰਤ ਕਰਨੀ ਚਾਹੀਦੀ ਆ? ਅਗਰ ਤੁਸੀਂ ਇੱਥੇ ਹੱਥ ਰੱਖ ਕੇ ਪਿੱਛੇ ਨੂੰ ਮੂਵ ਕਰਕੇ ਦੇਖਿਆ, ਦੂਜਾ ਟੈਸਟ ਕੀਤਾ ਆਪਾਂ ਰੇਂਜ ਆਫ ਮੋਸ਼ਨ ਦਾ, ਤਾਂ ਆਪਾਂ ਨੂੰ ਕਿਹੜੀ ਕਸਰਤ ਕਰਨੀ ਚਾਹੀਦੀ ਆ? ਦੋਨਾਂ ਦੇ ਵਿੱਚ ਫਰਕ ਹੈ ਫਲੈਕਸ਼ਨ ਔਰ ਐਕਸਟੈਂਸ਼ਨ ਦਾ। ਅਗਰ ਤੁਸੀਂ ਇਹ ਕਸਰਤਾਂ ਕਰੋਗੇ, ਤੁਸੀਂ ਲੱਕ ਦਰਦ ਨੂੰ, ਸ਼ੈਟਿਕਾ ਦੇ ਦਰਦ ਨੂੰ ਘਰ ਦੇ ਵਿੱਚ ਠੀਕ ਕਰ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਪਹਿਲੀ ਗੱਲ, ਅਗਰ ਤੁਸੀਂ ਅੱਗੇ ਜਾ ਰਹੇ ਹੋ, ਤੁਹਾਡੇ ਦਰਦ ਸ਼ੁਰੂ ਹੋ ਗਿਆ, ਤਾਂ ਆਪਾਂ ਨੂੰ ਕਿਹੜੀ ਕਸਰਤ ਕਰਨੀ ਚਾਹੀਦੀ ਹੈ? ਸਭ ਤੋਂ ਪਹਿਲਾਂ ਤੁਹਾਨੂੰ ਉਹ ਦੱਸਣ ਲੱਗੇ ਆ। ਤੁਸੀਂ ਕਰੋਗੇ, ਉਲਟੇ ਪੈ ਜਾਓਗੇ, ਤੁਹਾਡੇ ਮੋਢਿਆਂ ਦੇ ਥੱਲੇ ਤੁਹਾਡੀਆਂ ਕੂਹਣੀਆਂ ਆ ਜਾਣਗੀਆਂ ਔਰ ਉੱਪਰ ਦੇਖੋਗੇ, ਵਾਪਸ, ਉੱਪਰ ਦੇਖੋਗੇ, ਵਾਪਸ। 10 ਵਾਰੀ ਕਰੋਗੇ, ਇਸ ਦੇ ਤਿੰਨ ਸੈੱਟ ਲਾਓਗੇ। ਉਸ ਤੋਂ ਅਗਲੀ ਕਸਰਤ ਕੀ ਹੋਏਗੀ? ਦੋਨੇ ਮੋਢਿਆਂ ਦੇ ਥੱਲੇ ਹੱਥ ਰੱਖ ਲਓਗੇ, ਉੱਪਰ ਉੱਠੋਗੇ ਔਰ ਵਾਪਸ, ਉੱਪਰ ਉੱਠੋਗੇ, ਵਾਪਸ। ਇਸ ਦੇ ਵੀ ਤੁਸੀਂ ਤਿੰਨ ਸੈੱਟ ਲਾਉਣੇ ਆ, 10 ਵਾਰੀ ਕਰਨਾ ਹੈ। ਔਰ ਉਸ ਤੋਂ ਬਾਅਦ ਜਦੋਂ ਇਹ ਹੋਣ ਲੱਗ ਗਿਆ, ਦੋਨੇ ਹੱਥ ਮੋਢਿਆਂ ਥੱਲੇ ਹੋਣਗੇ, ਉੱਪਰ ਚੱਕੋਗੇ, ਇੱਥੇ 10 ਸੈਕਿੰਡ ਹੋਲਡ, ਫਿਰ ਵਾਪਸ। ਇਸ ਦੇ ਵੀ ਤਿੰਨ ਸੈੱਟ ਲਾਓ। ਪਹਿਲੇ 10 ਦਿਨ ਇਹ ਕਰੋ। 11ਵੇਂ ਦਿਨ ਇੱਕ ਕਸਰਤ ਹੋਰ ਐਡ ਕਰਾਂਗੇ, ਬ੍ਰਿਜਿੰਗ। ਲੱਕ ਉੱਪਰ ਚੱਕ ਦਾਂਗੇ, 10 ਸੈਕਿੰਡ ਹੋਲਡ, then relax. ਇਸ ਦੇ ਵੀ 10 ਸੈੱਟ ਲਾਉਣੇ ਸ਼ੁਰੂ ਕਰਨੇ ਆ। ਹੁਣ ਗੱਲ ਕਰਨ ਲੱਗੇ ਆ, ਅਗਰ ਤੁਸੀਂ ਪਿੱਛੇ ਜਾ ਰਹੇ ਹੋ, ਤੁਹਾਡੇ ਦਰਦ ਸ਼ੁਰੂ ਹੋ ਗਿਆ, ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ? ਹੁਣ ਆ ਗਈ ਗੱਲ, ਸਿੱਧੇ ਪੈ ਜਾਓਗੇ ਔਰ ਆਪਾਂ ਇੱਕ ਲੱਤ ਘੜੀਸ ਕੇ ਲਿਆਵਾਂਗੇ, ਗੋਡੇ ਦੇ ਨਾਲ ਲਾ ਦਾਂਗੇ, 10 ਸੈਕਿੰਡ ਹੋਲਡ, ਫਿਰ ਆਪਾਂ ਛੱਡ ਦਾਂਗੇ। 10 ਵਾਰੀ ਇੱਧਰ ਕਰਾਂਗੇ 10 ਸੈਕਿੰਡ ਹੋਲਡ ਕਰਕੇ। ਇਸੇ ਤਰ੍ਹਾਂ ਦੂਜੀ ਸਾਈਡ ਕਰਾਂਗੇ, 10 ਸੈਕਿੰਡ ਹੋਲਡ। ਇਸੇ ਤਰ੍ਹਾਂ ਫਿਰ ਦੋਨੋਂ ਗੋਡੇ ਲਿਆਵਾਂਗੇ ਔਰ ਦੋਨੋਂ ਛਾਤੀ ਨਾਲ ਲਾ ਦੇਣੇ ਆ, 10 ਸੈਕਿੰਡ ਹੋਲਡ। ਇਸ ਦੇ ਵੀ ਆਪਾਂ ਤਿੰਨਾਂ ਕਸਰਤਾਂ ਦੇ ਤਿੰਨ ਤਿੰਨ ਸੈੱਟ ਲਾਉਣੇ ਆ। ਔਰ ਇਸ ਤੋਂ ਬਾਅਦ ਤੁਸੀਂ ਇੱਕ ਕਸਰਤ ਹੋਰ ਐਡ ਕਰਨੀ ਹੈ, ਕੈਟ ਐਂਡ ਕੈਮਲ। ਮੋਢਿਆਂ ਦੇ ਹੇਠਾਂ ਹੱਥ ਆ ਜਾਣਗੇ, ਸਾਹਮਣੇ ਦੇਖੋਗੇ, 5 second hold, camel then cat, cat and camel, cat and camel, 5-5 second hold. ਇਸ ਦੇ 10 ਸੈੱਟ ਲਾਓ। ਉਮੀਦ ਕਰਦਾ ਅੱਜ ਦੀਆਂ ਕਸਰਤਾਂ ਤੁਹਾਨੂੰ ਚੰਗੀਆਂ ਲੱਗਣਗੀਆਂ। ਸਤਿ ਸ਼੍ਰੀ ਅਕਾਲ ਜੀ।